ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਚੀਮੇ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗਾਂ ਪਕਾਊ ਆ, ਠੀਕ ਹੈ ਜੀ, ਦੇਖ ਸਕਦੇ ਹੋ। ਥਣ ਥੂਣ ਸਾਰੇ ਇੱਕੋ ਜਿਹੇ ਆ। ਬਾਕੀ ਲੈਂਦੇ ਆਪਾਂ ਬਾਈ ਤੋਂ ਡਿਟੇਲ, ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਮਨਦੀਪ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਨੰਬਰ ਦੱਸੋ ਜੀ ਆਪਣਾ।
ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਹਾਂਜੀ, ਗਾਂ ਦੀ ਡਿਟੇਲ ਦੱਸੋ ਜੀ ਆਪਣੀ।
ਹਾਂ, ਇਹ ਗਾਂ ਜੀ ਕ੍ਰਾਸ ਬਰੀਡ ਦੀ ਗਾਂ ਗੀ।
ਠੀਕ ਹੈ ਜੀ।
ਹਲੇ ਦਾ ਹਫ਼ਤਾ ਤੋਂ ਦਸ ਦਿਨ ਪਏ ਨੇ ਸੂਣ ਦੇ।
ਠੀਕ ਹੈ ਜੀ।
ਸੀਲ ਸਾਹੂ ਬਹੁਤ ਆ ਇਹ।
ਠੀਕ ਹੈ ਜੀ।
ਹਾਂ, ਦੁੱਧ ਇਹਨੇ ਬਾਈ ਤੋਂ ਤੇਈ ਕਿਲੋ ਪਾ ਦੇਣਾ।
ਠੀਕ ਹੈ ਜੀ।
ਸੀਲ ਸਾਹੂ ਬਹੁਤ ਆ, ਦੇਖੋ ਬਾਕੀ ਦੁੱਧ ਦੁੱਧ ਵਾਲੀਆਂ ਨਾੜਾਂ ਕਿੰਨੀਆਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਤੋਰ ਕੇ ਦਿਖਾਓ ਜੀ ਮਾੜਾ ਜਿਹਾ। ਕੀ ਰੇਟ ਰੂਟ ਆ ਭਰਾ ਦਾ?
ਇਹਦਾ ਰੇਟ ਪੈਂਹਠ ਹਜ਼ਾਰ ਵੀ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਮਾਣ ਤਾਣ ਹੋ ਜੂਗਾ ਜੀ?
ਹਾਂ, ਮਾਣ ਤਾਣ ਹੋ ਜਾਊਗਾ।
ਠੀਕ ਹੈ।
ਬਾਕੀ ਇਹ ਜੀ ਸੀਲ ਠੰਡੀ ਨਿੱਕਾ ਜੋ ਜਿਵੇਂ ਮਰਜ਼ੀ ਲੈ ਚਲੋ ਹੈਗਾ।
ਠੀਕ ਹੈ। ਠੀਕ ਹੈ ਜੀ।
ਬਾਕੀ ਉਹ ਪਈ ਵੀ ਗਾਂ ਢੱਠੇ ਵਰਗੀ ਆ, ਦੇਖੋ।
ਠੀਕ ਹੈ ਜੀ। ਬਈ ਦੇਖ ਸਕਦੇ ਹੋ ਤੋਰਾ ਤਾਰਾ। ਬਾਈ ਕਹਿੰਦਾ ਪੰਜ ਸੱਤ ਦਿਨ ਲਊ ਹਲੇ। ਮੋੜ ਲੈ ਭਰਾ। ਠੀਕ ਹੈ ਜੀ।
ਇੱਥੇ ਖੜਾ ਕੇ ਹੱਥ ਫੇਰ ਦੇ ਥੱਲੇ।
ਠੀਕ ਹੈ, ਦੇਖ ਸਕਦੇ ਹੋ ਭਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਬਾਈ ਗਾਂ ਬਹੁਤ ਪਲੀ ਗਾਂ, ਦੁੱਧ ਵੀ ਬਾਈ ਕਹਿੰਦਾ ਕੱਢੂ ਬਾਈ ਤੀਹ ਲੀਟਰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.